ਸੰਸਦ ਵਿੱਚ ਹਮੇਸ਼ਾ ਕੇਂਦਰ ਸਰਕਾਰ ਅਤੇ ਵਿਰੋਧੀ ਧਿਰ ਇੱਕ ਦੂਜੇ ਵਿਰੁੱਧ ਹੀ ਨਜ਼ਰ ਆਉਂਦੇ ਨੇ। ਬਜਟ ਸੈਸ਼ਨ ਦੌਰਾਨ ਜਿੱਥੇ ਵਿਰੋਧੀ ਧਿਰ ਵੱਲੋਂ ਕੇਂਦਰ ਸਰਕਾਰ ਉੱਤੇ ਨਿਸ਼ਾਨੇ ਸਾਧੇ ਗਏ ਅਤੇ ਬਜਟ ਨੂੰ ਲੈ ਕੇ ਕਮੀਆਂ ਕੱਢਦੇ ਹੀ ਦਿਖੇ। ਇਸ ਦੌਰਾਨ ਕਈ ਲੀਡਰਾਂ ਵਿੱਚ ਆਪਸੀ ਤਣਾਅ ਵੀ ਵੇਖਣ ਨੂੰ ਮਿਲਿਆ ਅਤੇ ਇੱਕ ਦੂਜੇ ਤੇ ਵੱਡੇ ਆਰੋਪ ਲਗਾਉਂਦੇ ਨਜ਼ਰ ਆਏ। ਪਰ ਅੱਜ ਦੀ ਤੁਹਾਨੂੰ ਇੱਕ ਤਸਵੀਰ ਦਿਖਾ ਰਹੇ ਹਾਂ, ਜਿਸ ਵਿੱਚ ਲੋਕ ਸਭਾ ਦੇ ਸਪੀਕਰ ਓਮ ਬਿਰਲਾ ਦੇ ਦਫ਼ਤਰ ਵਿੱਚ ਦੋਵਾਂ ਧਿਰਾਂ ਦੇ ਵੱਡੇ ਲੀਡਰ ਇਕੱਠੇ ਨਜ਼ਰ ਆਏ। ਇਸ ਤਸਵੀਰ ਵਿੱਚ ਤੁਸੀਂ ਵੇਖ ਸਕਦੇ ਹੋ ਕਿਵੇਂ ਸਾਰੇ ਲੀਡਰ ਬਹੁਤ ਖੁਸ਼ ਨਜ਼ਰ ਆ ਰਹੇ ਨੇ। ਇਸ ਮੌਕੇ ਇਕੱਠਿਆਂ ਨੇ ਚਾਹ ਦੀ ਚੁਸਕੀ ਵੀ ਲਈ। ਇਸ ਦੌਰਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਵਿਰੋਧੀ ਧਿਰ ਦੇ ਆਗੂ ਰਾਹੁਲ ਗਾਂਧੀ ਤੇ ਕਈ ਹੋਰ ਵੱਡੇ ਲੀਡਰ ਨਜ਼ਰ ਆਏ। Parliament ਦੇ ਹੰਗਾਮੇ ਨੂੰ ਇੱਕ ਪਾਸੇ ਰੱਖ ਕੇ ਇੱਕ ਦੂਜੇ ਦੇ ਨਾਲ ਬੜੇ ਖੁਸ਼ ਨਜ਼ਰ ਆ ਰਹੇ ਨੇ। ਇਸ ਤਸਵੀਰ ਵਿੱਚ ਸਾਰੇ ਲੀਡਰ ਬੜੇ ਹੀ ਖੁਸ਼ ਮਿਜ਼ਾਜ ਦਿਖਾਈ ਦੇ ਰਹੇ ਨੇ। ਤੁਸੀਂ ਇਸ ਤਸਵੀਰ ਨੂੰ ਕਿਵੇਂ ਦੇਖਦੇ ਹੋ? ਕਮੈਂਟ ਕਰਕੇ ਦਿਓ ਆਪਣਾ ਜਵਾਬ। ਸੰਸਦ ਵਿੱਚ ਹਮੇਸ਼ਾ ਕੇਂਦਰ ਸਰਕਾਰ ਅਤੇ ਵਿਰੋਧੀ ਧਿਰ ਇੱਕ ਦੂਜੇ ਵਿਰੁੱਧ ਹੀ ਨਜ਼ਰ ਆਉਂਦੇ ਨੇ। ਬਜਟ ਸੈਸ਼ਨ ਦੌਰਾਨ ਜਿੱਥੇ ਵਿਰੋਧੀ ਧਿਰ ਵੱਲੋਂ ਕੇਂਦਰ ਸਰਕਾਰ ਉੱਤੇ ਨਿਸ਼ਾਨੇ ਸਾਧੇ ਗਏ ਅਤੇ ਬਜਟ ਨੂੰ ਲੈ ਕੇ ਕਮੀਆਂ ਕੱਢਦੇ ਹੀ ਦਿਖੇ। ਇਸ ਦੌਰਾਨ ਕਈ ਲੀਡਰਾਂ ਵਿੱਚ ਆਪਸੀ ਤਣਾਅ ਵੀ ਵੇਖਣ ਨੂੰ ਮਿਲਿਆ ਅਤੇ ਇੱਕ ਦੂਜੇ ਤੇ ਵੱਡੇ ਆਰੋਪ ਲਗਾਉਂਦੇ ਨਜ਼ਰ ਆਏ। ਪਰ ਅੱਜ ਦੀ ਤੁਹਾਨੂੰ ਇੱਕ ਤਸਵੀਰ ਦਿਖਾ ਰਹੇ ਹਾਂ, ਜਿਸ ਵਿੱਚ ਲੋਕ ਸਭਾ ਦੇ ਸਪੀਕਰ ਓਮ ਬਿਰਲਾ ਦੇ ਦਫ਼ਤਰ ਵਿੱਚ ਦੋਵਾਂ ਧਿਰਾਂ ਦੇ ਵੱਡੇ ਲੀਡਰ ਇਕੱਠੇ ਨਜ਼ਰ ਆਏ। ਇਸ ਤਸਵੀਰ ਵਿੱਚ ਤੁਸੀਂ ਵੇਖ ਸਕਦੇ ਹੋ ਕਿਵੇਂ ਸਾਰੇ ਲੀਡਰ ਬਹੁਤ ਖੁਸ਼ ਨਜ਼ਰ ਆ ਰਹੇ ਨੇ। ਇਸ ਮੌਕੇ ਇਕੱਠਿਆਂ ਨੇ ਚਾਹ ਦੀ ਚੁਸਕੀ ਵੀ ਲਈ। ਇਸ ਦੌਰਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਵਿਰੋਧੀ ਧਿਰ ਦੇ ਆਗੂ ਰਾਹੁਲ ਗਾਂਧੀ ਤੇ ਕਈ ਹੋਰ ਵੱਡੇ ਲੀਡਰ ਨਜ਼ਰ ਆਏ। Parliament ਦੇ ਹੰਗਾਮੇ ਨੂੰ ਇੱਕ ਪਾਸੇ ਰੱਖ ਕੇ ਇੱਕ ਦੂਜੇ ਦੇ ਨਾਲ ਬੜੇ ਖੁਸ਼ ਨਜ਼ਰ ਆ ਰਹੇ ਨੇ। ਇਸ ਤਸਵੀਰ ਵਿੱਚ ਸਾਰੇ ਲੀਡਰ ਬੜੇ ਹੀ ਖੁਸ਼ ਮਿਜ਼ਾਜ ਦਿਖਾਈ ਦੇ ਰਹੇ ਨੇ। ਤੁਸੀਂ ਇਸ ਤਸਵੀਰ ਨੂੰ ਕਿਵੇਂ ਦੇਖਦੇ ਹੋ? ਕਮੈਂਟ ਕਰਕੇ ਦਿਓ ਆਪਣਾ ਜਵਾਬ। Bureau report, Dainik Savera T V.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।